ਧੰਨਵਾਦ ਬਸ ਮੇਰੇ ਪੋਤੇ ਦਾ।
ਚੜ੍ਹਦੀ ਕਲਾ ਸਾਡੀਆਂ ਧੀਆਂ ਨੇ, ਹਾਂ, ਸਾਡੀ ਅਮਰੀਕ ਦੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ। ਸੱਚਾ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਅਮਰੀਕਾ।
ਹੁਣ ਅਸੀਂ ਪੰਜ ਦਿਨ ਆਈ ਗਾਉਣ ਲਾਵਾਂਗੇ।
ਵੀ ਬਹੁਤ ਹੀ ਭਾਗਾਂ ਵਾਲਾ ਸਾਡੇ ਉਹ ਦਿਨ ਹੋਣਗੇ ਜੋ ਇਹ ਵੀਰ ਨੇ ਐਡੀ ਕੁਰਬਾਨੀ ਕੀਤੀ ਹੈ। ਸੱਚ ਕਿਹਾ ਤੁਸੀਂ, ਇੱਕ ਕੁੜੀ ਦਾ ਵਿਆਹ ਕਰਨਾ ਬੜਾ ਔਖਾ ਹੋ ਜਾਂਦਾ।
ਜੀ, ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਅਮਰੀਕ ਸਿੰਘ ਖਨਾਲ ਕਲਾਂ ਦਾ ਤੇ ਪੂਰਾ ਖਨਾਲ ਕਲਾਂ ਨਗਰ ਤੁਸੀਂ ਦੇਖੋ ਇਕਜੁੱਟ ਹੋ ਕੇ ਇਹਨਾਂ ਦੇ ਨਾਲ ਬੈਠਾ ਤੇ ਇੱਕੀ ਤੇ ਅਗਲੀ ਵਾਰ ਇਕਵੰਜਾ ਦਾ ਕਰਾਂਗੇ।
ਬਹੁਤ ਖੁਸ਼ਗੁਜ਼ਾਰ ਹਾਂ ਪ੍ਰਮਾਤਮਾ ਦੇ ਵੀ ਪ੍ਰਮਾਤਮਾ ਨੇ ਸਾਨੂੰ ਇੱਕੀ ਵਿਆਹ ਕਰਨ ਦੀ ਸਮਰੱਥਾ ਬਖਸ਼ੀ ਹਨਾ, ਵੀ ਅਸੀਂ ਇੱਕ ਗਰੀਬ ਲੜਕੀਆਂ ਦੇ ਵਿਆਹ ਕਰ ਸਕੀਏ ਜੀ।
ਸਾਡੇ ਪਿੰਡ ਵਾਸਤੇ ਤਾਂ ਇੱਕ ਪੂਰਾ ਪਿੰਡ welcome ਵਾਸਤੇ ਬੈਠਾ ਹੈ। ਇੱਕ ਪਿਤਾ ਧੀ ਨੂੰ ਤੋਰਦਾ ਹੈ। ਸਾਰਾ ਸਮਾਨ ਉਸ ਤਰ੍ਹਾਂ ਦਿੱਤਾ ਜਾਊਗਾ, ਪੇਟੀ, ਅਲਮਾਰੀ, ਵਾਸ਼ਿੰਗ ਮਸ਼ੀਨ, ਸੋਫਾ ਸੈੱਟ, ਜੋ ਜੋ ਚੀਜ਼ ਆਪਾਂ ਉਹ ਚੀਜ਼ ਵਾਸਤੇ ਦੇ ਸਕਦੇ ਹਾਂ, ਇੱਕ ਧੀ ਦੇ ਘਰ ਉਹ ਕਰਨ ਨੂੰ ਸਾਰਾ ਸਮਾਨ ਦਿੱਤਾ ਜਾ ਰਿਹਾ ਹੈ।
ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਮਿਲੀ।
ਧੰਨਵਾਦ ਕਰਨਾ ਚਾਹੋਗੇ? ਦੇਖ ਰਹੇ ਹਾਂ ਅਸੀਂ ਸਵੇਰ ਤੋਂ ਤਿਆਰੀਆਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੈਂ ਜਿੰਨੇ ਮੇਰੇ ਸੱਜਣ ਮਿੱਤਰ ਹੋਰ ਪਿੰਡਾਂ ਦੇ ਵੀ, ਤੇ ਮੈਂ ਫੇਰ ਮਿਲ ਕੇ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਇੱਕੀ ਤਰੀਕ ਨੂੰ ਖਨਾਲ ਕਲਾਂ ਦੇ ਵਿੱਚ ਪਹੁੰਚਣਾ ਤੁਸੀਂ ਨੇ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿਨ੍ਹਾਂ ਨਾਲ ਮੇਰੀ ਫੋਨ ਤੇ ਕੋਈ ਗੱਲ ਨਹੀਂ ਹੋ ਰਹੀ, ਤੇ ਉਹ ਭਰਾਵਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਪਹੁੰਚਣਾ ਇੱਥੇ, ਠੀਕ ਹੈ ਨਾ?
ਇੱਕੀ ਤਰੀਕ ਬੜੀ ਮਹੱਤਵਪੂਰਨ ਹੈ ਕਿਉਂਕਿ ਇੱਕੀ ਤਰੀਕ ਨੂੰ ਇੱਕੀ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਹੋਣ ਜਾ ਰਹੇ ਨੇ ਪਿੰਡ ਖਨਾਲ ਦੇ ਵਿੱਚ। ਤਾਂ ਖਨਾਲ ਪਿੰਡ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਦੇਖ ਸਕਦੇ ਹੋ। ਤਾਂ ਜਿਹੜੀਆਂ ਤਿਆਰੀਆਂ ਹੁਣੀ ਤੋਂ ਖਿੱਚ ਦਿੱਤੀਆਂ ਨੇ, ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਉਪਰਾਲਾ ਹੋਣ ਜਾ ਰਿਹਾ ਹੈ, ਸ਼ਲਾਘਾਯੋਗ ਕਦਮ ਜਿਹੜਾ ਪਿੰਡ ਖਨਾਲ ਕਲਾਂ ਦੇ ਵਿੱਚ ਹੋਣ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਤਾਂ ਪਿੰਡ ਦੀ ਪੰਚਾਇਤ ਮੌਜੂਦ ਹੈ, ਅਮਰੀਕ ਸਿੰਘ, ਹਰਵਿੰਦਰ ਬਾਈ ਹੋਰੀ ਮੌਜੂਦ ਨੇ, ਤਸਵੀਰਾਂ ਦੇਖ ਸਕਦੇ ਹੋ। ਅਹ ਤਾਂ ਗੱਲਬਾਤ ਕਰ ਲੈਂਦੇ ਹਾਂ, ਪਹਿਲਾਂ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਇੱਕ ਲੜਕੀ ਦਾ ਵਿਆਹ ਕਰਨਾ ਬੜਾ ਔਖਾ ਹੋ ਜਾਂਦਾ, ਇੱਕੀ ਲੜਕੀਆਂ ਦੇ ਵਿਆਹ ਕਰਵਾਉਣ ਜਾ ਰਹੇ ਨੇ, ਕਿਵੇਂ ਦੇਖੋ?
ਅਸੀਂ ਸਭ ਤੋਂ ਪਹਿਲਾਂ ਤਾਂ ਸਾਰੇ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਨੂੰ ਸਰੋਤੇ ਸੁਣਨਗੇ, ਤੇ ਉਸ ਤੋਂ ਵੱਡੀ ਗੱਲ ਸਾਡੇ ਨਗਰ ਵਾਸਤੇ ਇਹ ਆ ਵੀ ਸਾਡੇ ਹੋਣਹਾਰ ਸਾਡੇ ਪਿੰਡ ਦੇ ਵਿੱਚ ਜੰਪਲ ਜੰਮੇ ਆ ਜਿਹੜੇ ਸਾਡਾ ਅੱਜ ਨਗਰ ਦਾ ਨਾਂ ਕਿੱਥੋਂ ਕਿੱਥੇ ਪਹੁੰਚ ਗਿਆ। ਵੀ ਬਹੁਤ ਹੀ ਭਾਗਾਂ ਵਾਲਾ ਸਾਡੇ ਉਹ ਦਿਨ ਹੋਣਗੇ ਜੋ ਇਹ ਵੀਰ ਨੇ ਐਡੀ ਕੁਰਬਾਨੀ ਕੀਤੀ ਹੈ। ਸੱਚ ਕਿਹਾ ਤੁਸੀਂ, ਇੱਕ ਕੁੜੀ ਦਾ ਵਿਆਹ ਕਰਨਾ ਬੜਾ ਔਖਾ ਹੋ ਜਾਂਦਾ, ਤੇ ਇਹਨਾਂ ਕੋਲੇ ਇੰਨੀਆਂ ਕੁ ਹੋਰ ਕੁੜੀਆਂ ਦੇ ਵੀ ਫੋਨ ਆ ਗਏ, ਕਹਿੰਦੇ ਹੁਣ ਇੱਕ ਟਰਮ ਹੋਰ ਰੱਖਣੀ ਆ ਮਹੀਨੇ ਦੋ ਮਹੀਨਿਆਂ ਬਾਅਦ, ਹੋਰ ਪੰਜਾਹ ਕੁੜੀਆਂ ਦੇ ਘੱਟੋ ਘੱਟ ਇਹ ਇਕੱਤੀ ਕੁੜੀਆਂ ਦੇ ਪਾ ਰਹੇ ਆ, ਉਹਦੇ ਵਿੱਚ ਵੀ ਕਰਨਾ ਹੈ। ਕਿਉਂਕਿ ਇਹਨਾਂ ਦਾ ਮੈਂ ਇਹਨਾਂ ਨਾਲ ਜਦੋਂ ਤੋਂ ਵਿਚਰਿਆ ਤੇ ਮੈਨੂੰ ਇਹ ਲੱਗਿਆ ਵੀ ਇਹ ਇਨਸਾਨ ਦਾ ਜਿਹੜਾ ਦਿਲ ਆ ਨਾ ਉਹ ਹੋਰ ਹਿਸਾਬ ਦਾ, ਵੀ ਜੋ ਕੋਈ ਕਿਸੇ ਨੇ ਕਹਿਤਾ ਇਹਨੇ ਕਹਿ ਦੇਣਾ ਵੀ ਜਵਾਬ ਜਿਹਾ ਨਹੀਂ ਦਿੱਤਾ ਜਾਂਦਾ।
ਉਹ ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਹੈ ਇਹਨਾਂ ਤੇ, ਜਿਵੇਂ ਵੀ ਹੈ ਹਨਾ ਵੀ ਕਿੱਥੋਂ ਕੀ ਹੋ ਰਿਹਾ। ਮੈਂ ਇਹਨਾਂ ਨਾਲ ਕੱਲ ਰਾਤ ਅ, ਕੁਛ ਥ- ਜਾਣਾ ਸੀ ਅਸੀਂ ਕਿਤੇ, ਉੱਥੇ ਗਏ, ਘੱਟੋ ਘੱਟ ਦਸ ਕੁ ਫੋਨ ਆਏ ਜਿਹੜੇ ਕਹਿੰਦੇ ਬਈ ਦੋ ਲੱਖ ਦੇ ਦਈਏ, ਪੁੰਨ ਕਰਨਾ ਸੀ, ਪਰ ਇਹਨਾਂ ਨੇ ਹਰੇਕ ਨੂੰ ਜਵਾਬ ਦਿੱਤਾ ਵੀ ਨਹੀਂ ਜੀ, ਇਸ ਇਸ ਵਾਰੀ ਨਹੀਂ, ਇਸ ਵਾਰੀ ਸਾਡੇ ਕੋਲੇ ਪੈਸੇ ਪੂਰੇ ਹੋ ਗਏ, ਵੀ ਅਗਲੀ ਵਾਰੀ ਤੁਸੀਂ ਆਪਦਾ ਯੋਗਦਾਨ ਉੱਥੇ ਆ ਕੇ ਪਾ ਸਕਦੇ ਹੋ। ਜੇ ਕਿਸੇ ਤੋਂ ਇਹਨਾਂ ਨੇ ਕੁਝ ਲਿਆ ਤਾਂ ਲੋਕਾਂ ਦੇ ਵਿੱਚ ਲਿਆ, ਇਹ ਨਹੀਂ ਹੈਗਾ ਵੀ ਅ, ਜਿਵੇਂ ਅਸੀਂ ਦੇਖਿਆ ਵੀ ਕਲੱਬਾਂ 'ਚ ਖੇਡਾਂ ਵੀ ਹੁੰਦੀਆਂ ਨੇ, ਬੱਚਤਾਂ ਹੀ ਉਹ ਕਰਦੇ ਆ, ਪਰ ਇਹਨਾਂ ਨੇ ਲੈ ਵੀ ਕੀਤਾ ਸਾਰਾ ਕੁਝ। ਬੜੀ ਪਿੰਡ ਨੂੰ ਖੁਸ਼ੀ ਹੈ। ਅਸੀਂ ਕੱਲ ਦੇ ਹੀ ਇਹ ਲਾ ਲਓ ਵੀ ਅ, ਜਦੋਂ ਦਾ ਅਸੀਂ ਟੱਚ 'ਚ ਆਏ ਆ ਇੱਕ ਦੂਜੇ ਦੇ, ਮੰਡੀ ਦੇ ਵਿੱਚ ਤੁਸੀਂ ਦੇਖੋਗੇ ਘੱਟੋ ਘੱਟ ਪੰਜਾਹ ਸੱਠ ਮਾਈਆਂ, ਪੰਜਾਹ ਸੱਠ ਬੰਦੇ, ਨੌਜਵਾਨ ਗੱਭਰੂ ਮੁੰਡੇ ਕੰਮ ਕਰਨ ਲੱਗੇ ਹੋਏ ਆ ਵੀ ਕਿਉਂਕਿ ਬਾਹਰੋਂ ਬਹੁਤ ਲੋਕਾਂ ਨੇ ਆਉਣਾ। ਇਕੱਠ ਦੇ ਆ ਸਾਡੇ ਕੋਲ ਐ ਦਸ ਹਜ਼ਾਰ ਤੋਂ ਉੱਪਰ ਹੀ ਇਕੱਠ ਨੇ ਹੋਣਾ ਵੀ, ਇਸ ਕਰਕੇ ਇਕੱਲੇ ਦੇ ਵੱਸ ਦੀ ਰੋਗ ਨਹੀਂ ਵੀ ਅ, ਵੀਰ ਇਕੱਲਾ ਕਰ ਨਹੀਂ ਸਕਦਾ, ਕਿਉਂਕਿ ਕੋਈ ਵੀ ਬੰਦਾ ਉਹ ਅ, ਮੰਨ ਲਓ ਪੈਸੇ ਤੇ ਖੜਿਆ ਤਾਂ ਨਾਲ ਯੋਗਦਾਨ ਲੋਕਾਂ ਦਾ ਬਹੁਤ ਵੱਡੀ ਗੱਲ ਆ। ਸਾਡੇ ਨਗਰ ਨੇ ਇੰਨਾ ਕੁ ਸਹਾਰਾ ਦਿੱਤਾ। ਤੇ ਮੈਂ ਫੇਰ ਵੀ ਇੱਕ ਬੇਨਤੀ ਹੋਰ ਕਰਦਾ ਨਗਰ ਵਾਸੀਆਂ ਨੂੰ, ਮੇਰੇ ਵਾਲਿਆਂ ਨੂੰ ਖਾਸ ਕਰਕੇ, ਭਰਾਵੋ ਕੁਛ ਬਖੇਵੇਂ ਮੇਰੇ ਨਾਲ ਹੋ ਸਕਦੇ ਆ, ਇਹਨਾਂ ਨਾਲ ਆਪਣੇ ਕੋਈ ਨਹੀਂ। ਸਾਰੇ ਇਕੱਠੇ ਹੋ ਕੇ ਆਪਾਂ ਇਹ ਜੱਗ ਦੇ ਵਿੱਚ ਸੀਰ ਪਾਈਏ। ਸਾਰੇ ਜੱਗ ਦੇ ਵਿੱਚ ਇੱਕ ਅਹ, ਸਾਨੂੰ ਤੇ ਕਰਮ ਵਾਲੇ ਆ ਅਸੀਂ, ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਹੋ ਰਹੀ ਆ। ਲੋਕ ਇਹ ਕਹਿੰਦੇ ਆ ਵੀ ਯਾਰ ਸਾਡੇ ਕਰ ਦੋ, ਇਹਨੂੰ ਕੀ ਕਰਨ ਨੂੰ ਤੋੜਾ ਦਿੜਬੇ ਮੰਡੀ ਹੈ, ਸਾਡੇ ਲਾਗੇ ਮੰਡੀ ਸ਼ਹਿਰ ਦੀ ਬਹੁਤ ਵੱਡੀ ਆ, ਉੱਥੇ ਵੀ ਕਰ ਸਕਦਾ ਹੈ। ਕਿਸੇ ਦੇ ਵੀ ਨੰਬਰ ਬਣਾਉਣੇ ਆ ਉੱਥੇ ਕਰ ਸਕਦਾ ਹੈ, ਵੀ ਇਹਨੇ ਆਪਣੇ ਪਿੰਡ ਨੂੰ ਹੀ ਚੁਣਿਆ। ਜੇ ਯਾਰ ਇਦੂ ਅਸੀਂ ਵੀ ਅਹ, ਇੱਥੇ ਗਲਤ ਹੋਵਾਂਗੇ ਜੇ ਅਸੀਂ ਇਹਦਾ ਸਾਥ ਨਹੀਂ ਦਿੰਦੇ, ਕਿਉਂਕਿ ਨਗਰ ਨੂੰ। ਪਰ ਮੈਨੂੰ ਖੁਸ਼ੀ ਆ ਵੀ ਨਗਰ ਅੱਜ ਬਹੁਤ ਆਇਆ ਤੇ ਆਉਣ ਵਾਲੇ ਸਮੇਂ 'ਚ ਇਕੱਲੇ ਇਕੱਲੀ ਮਾਈ ਸਾਡੀ, ਇਕੱਲੇ ਇਕੱਲੇ ਭਾਈ, ਸਾਰੇ ਪਿੰਡ ਅਸੀਂ ਨੇ ਇੱਥੇ ਆ ਕੇ ਜੀ ਆਇਆਂ ਨੂੰ ਕਹਿਣਾ। ਜਿਹੜੇ ਲੋਕੋ ਬਾਹਰੋਂ ਆਉਣਗੇ, ਬਰਾਤਾਂ ਆਉਣਗੀਆਂ, ਅਸੀਂ ਉਹਨਾਂ ਨੂੰ ਸਿਰ ਤੇ ਬਹਾਵਾਂਗੇ। ਜੋ ਵੀ ਲੀਡਰ ਸਾਹਿਬਾਨ ਨੇ ਆਉਣਾ ਹੈ, ਜਿਨ੍ਹਾਂ ਨੂੰ ਕਾਰਡ ਗਏ ਹੋਏ ਆ। ਬਹੁਤ ਵਧੀਆ ਵਾਲਾ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ, ਰੌਣਕ ਲੱਗੀ ਪਈ ਹੈ। ਇਹ ਅਸੀਂ ਖੁਸ਼ ਨਸੀਬ ਆਏ ਆ ਪੰਚਾਇਤ ਸਾਰੀ ਵੀ ਸਾਡੇ ਹਿੱਸੇ ਆ ਰਹੀ ਹੈ, ਸਾਡੀ ਪੰਚਾਇਤ ਦੇ ਹਿੱਸੇ ਇਹ ਮੰਨ ਲਓ ਵਿਆਹ ਆ ਰਹੇ ਆ। ਨਹੀਂ ਚਲੋ ਅ ਪਿੰਡਾਂ ਦੇ ਵਿੱਚ ਤੁਸੀਂ ਆਪ ਹੀ ਸੋਚਦੇ ਹੋ ਵੀ ਯਾਰ ਇਸ ਤਰ੍ਹਾਂ ਦਾ ਦਾਨੀ ਸੱਜਣ ਕੋਈ ਕੋਈ ਉੱਠਦੇ ਆ। ਸਾਨੂੰ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ।
ਤਾਂ ਬਾਈ ਕਿਵੇਂ ਦੇਖਦੇ ਹੋ, ਇੱਕੀ ਤਰੀਕ ਬੜੀ ਅਹਿਮ ਤਰੀਕ ਹੈ, ਬੜੀ ਭਾਗਾਂ ਵਾਲੀ ਤਰੀਕ ਹੈ, ਜਿਹੜਾ ਇਹ ਉਪਰਾਲਾ ਹੋਣ ਜਾ ਰਿਹਾ ਹੈ।
ਹਾਂਜੀ ਵੀਰ, ਵੀਰ ਵੱਲੋਂ ਕੀਤਾ ਜਾ ਰਿਹਾ ਪੂਰਾ ਉਪਰਾਲਾ। ਬੱਬੀ ਵੀਰ ਹੈਗਾ ਤੇ ਸਰਪੰਚ ਸਾਹਿਬ ਉਹ, ਪੂਰੀ ਪੰਚਾਇਤ, ਇਹਨਾਂ ਦੀ ਪੂਰਾ ਨਗਰ ਪੂਰਾ ਸਾਥ ਦੇ ਰਹੇ ਨੇ ਸਾਨੂੰ। ਕਿਸੇ ਬੰਦੇ ਨੇ ਕੋਈ ਐਦਾਂ ਨਹੀਂ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ ਜਾਂ ਸਹੀ ਕਰ ਰਹੇ ਹੋ। ਸਾਰਾ ਕੁਝ ਓਕੇ ਹੈ ਜੀ, ਪੂਰਾ ਸਾਥ ਮਿਲ ਰਿਹਾ ਜੀ।
ਤਾਂ ਪੂਰਾ ਸਾਥ ਮਿਲ ਰਿਹਾ ਪਿੰਡ ਦਾ? ਤਾਂ ਜਿਨ੍ਹਾਂ ਦੀ ਚਰਚਾ ਹੋ ਰਹੀ ਹੈ ਬਾਈ ਅਮਰੀਕ ਬਾਈ ਮੌਜੂਦ ਹੈ। ਅਮਰੀਕ ਬਾਈ, ਖੁਸ਼ੀ ਮਿਲਦੀ ਹੈ, ਆਪਣਾ ਜੰਪਲ ਪਿੰਡ ਹੈ।
ਬਈ ਸਤਿ ਸ਼੍ਰੀ ਅਕਾਲ ਜੀ ਸਰ। ਬਹੁਤ ਖੁਸ਼ੀ ਬਾਈ, ਦੇਖ ਯਾਰ ਧੁੱਪ ਦੇ ਵਿੱਚ ਸਾਰੀਆਂ ਮਾਈਆਂ ਮੇਰੇ ਪਿੰਡ ਦੇ ਯਾਰ, ਸਾਰੇ ਲੋਕ, ਬੜੀ ਖੁਸ਼ੀ ਯਾਰ। ਮੈਨੂੰ ਤਾਂ ਮਤਲਬ ਕਿ ਮੈਂ ਤਾਂ ਸੋਚਿਆ ਵੀ ਨਹੀਂ ਸੀ ਯਾਰ ਵੀ ਇੰਨਾ ਸਾਥ ਪਿੰਡ ਦੇ ਵਿੱਚੋਂ ਮਿਲੂਗਾ। ਸਰਪੰਚ ਸਾਹਿਬ, ਹੋਰ ਮੇਰੇ ਸੱਜਣ ਮਿੱਤਰ ਨੇ ਸਾਰੇ ਯਾਰ ਇਹਦੇ ਵਿੱਚ ਨਾਲ ਨੇ ਮੇਰੇ, ਬਹੁਤ ਹੀ ਜ਼ਿਆਦਾ ਖੁਸ਼ੀ ਹੈ ਮੈਨੂੰ ਇਸ ਗੱਲ ਦੀ ਯਾਰ।
ਅਮਰੀਕ ਬਾਈ, ਇੱਕ ਚਰਚਾ ਹੋਈ ਸੀ ਜਿਵੇਂ ਕਹਿੰਦੇ ਸੀ ਵੀ ਦਿੜਬਾ ਵੀ ਹੋ ਸਕਦਾ ਸੀ, ਪਿੰਡੇ ਕਿਉਂ ਚੁਣਿਆ ਗਿਆ?
ਇਹ ਮੇਰਾ ਪਿੰਡ ਹੈ ਯਾਰ, ਮੈਨੂੰ ਇਹ ਹੈ ਵੀ ਮੇਰੇ ਪਿੰਡ ਦੇ ਹੀ ਵਿੱਚ ਮੈਂ ਕੰਮ ਕਰਾਂ, ਮੇਰੇ ਪਿੰਡ ਦਾ ਹੀ ਨਾਂ ਰੋਸ਼ਨ ਹੋਵੇ, ਹਨਾ। ਕਰਨ ਨੂੰ ਕਿਤੇ ਵੀ ਕਰ ਸਕਦੇ ਜੀ। ਹੋਰ ਵੀ ਬਹੁਤ ਲੋਕਾਂ ਦੇ ਸਾਨੂੰ ਫੋਨ ਆਉਂਦੇ ਨੇ ਵੀ ਸਾਡੇ ਇੱਥੇ ਤੁਸੀਂ ਪ੍ਰੋਗਰਾਮ ਰੱਖੋ, ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਜੋ ਵੀ ਪ੍ਰੋਗਰਾਮ ਕਰਨਾ ਮੈਂ ਆਪਣੇ ਇਹ ਪਿੰਡ ਦੇ ਵਿੱਚ ਹੀ ਕਰਨਾ। ਅਗਲੀ ਵਾਰੀ ਅਸੀਂ ਫੇਰ ਅਗਲੇ ਸਾਲ ਇਕਵੰਜਾ ਕੁੜੀਆਂ ਦੇ ਕਰਨੇ ਨੇ, ਉਹ ਵੀ ਆਪਣੇ ਹੀ ਪਿੰਡ ਦੇ ਵਿੱਚ ਕਰਨੇ ਨੇ, ਹਨਾ।
ਇਹ ਲੱਖਾਂ ਦਾ ਖਰਚਾ ਹੋ ਜਾਂਦਾ ਹੈ, ਤਾਂ ਕੋਈ ਡਰ ਨਹੀਂ ਕੋਈ?
ਬਾਈ ਡਰ ਕੋਈ ਨਹੀਂ, ਸੱਜਣ ਮਿੱਤਰ ਬਹੁਤ ਨੇ ਯਾਰ, ਸਾਥ ਦੇਣਾ, ਹੌਸਲਾ ਹੀ ਬਹੁਤ ਆ ਬ- ਮੈਨੂੰ ਮਿੱਤਰਾਂ ਦਾ ਆਪਣੇ ਦਾ ਨਾ। ਮੇਰੇ ਪਿੰਡ ਦੇ ਲੋਕ ਬਹੁਤ ਸਹਿਯੋਗ ਦਿੰਦੇ ਨੇ ਨਾ, ਮਾਈਆਂ ਬਹੁਤ ਸਹਿਯੋਗ- ਸਹਿਯੋਗ ਦਿੰਦੀਆਂ। ਤੁਸੀਂ ਦੇਖੋ ਜਰਾ ਧੁੱਪ ਦੇ ਵਿੱਚ ਲੱਗੀਆਂ ਹੋਈਆਂ ਵਿਚਾਰੀਆਂ, ਇਹਨਾਂ ਨੂੰ ਕਿਹੜਾ ਕੋਈ ਲਾਲਚ ਆ ਕਿਸੇ ਚੀਜ਼ ਦਾ ਜਾਂ ਕਿਸੇ ਵੀ ਆ ਸੱਜਣ ਭਰਾਵਾਂ ਨੂੰ ਹੋਰ ਸਾਰਿਆਂ ਨੂੰ ਮੈਨੂੰ ਬੜੀ ਖੁਸ਼ੀ ਹੈ ਯਾਰ, ਸਾਰੇ ਮੇਰੇ ਸੱਜਣ ਭਰਾ, ਮੇਰੇ ਮਿੱਤਰ, ਮਾਈਆਂ, ਭੈਣਾਂ ਸਾਰੀਆਂ ਇੱਥੇ ਨੇ ਮੇਰੇ ਹਨਾ। Thank you.
ਤਾਂ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਮੇਰਾ।
ਧੰਨਵਾਦ ਕਰਨਾ ਚਾਹੋਗੇ? ਦੇਖ ਰਹੇ ਹਾਂ ਅਸੀਂ ਸਵੇਰ ਤੋਂ ਤਿਆਰੀਆਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੈਂ ਜਿੰਨੇ ਮੇਰੇ ਸੱਜਣ ਮਿੱਤਰ ਹੋਰ ਪਿੰਡਾਂ ਦੇ ਵੀ, ਤੇ ਮੈਂ ਫੇਰ ਮਿਲ ਕੇ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਇੱਕੀ ਤਰੀਕ ਨੂੰ ਖਨਾਲ ਕਲਾਂ ਦੇ ਵਿੱਚ ਪਹੁੰਚਣਾ ਤੁਸੀਂ ਨੇ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿਨ੍ਹਾਂ ਨਾਲ ਮੇਰੀ ਫੋਨ ਤੇ ਕੋਈ ਗੱਲ ਨਹੀਂ ਹੋ ਰਹੀ, ਤੇ ਉਹ ਭਰਾਵਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਪਹੁੰਚਣਾ ਇੱਥੇ, ਠੀਕ ਹੈ ਨਾ?
ਤਾਂ ਬੱਬੀ ਬਾਈ ਮੌਜੂਦ ਨੇ।
ਓਕੇ, thank
ਬੱਬੀ ਜੀ, ਕਿਵੇਂ ਦੇਖਦੇ ਹੋ, ਪਿੰਡ ਪੂਰਾ ਸਾਥ ਦੇ ਰਿਹਾ, ਇੱਕੀ ਲੜਕੀਆਂ ਦੇ ਵਿਆਹ ਹੋਣ ਜਾ ਰਹੇ ਨੇ?
ਹਾਂਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਇੱਥੇ ਦੀ ਪੰਚਾਇਤ ਆ ਜਿਹੜੀ, ਪੰਚਾਇਤ ਬਹੁਤ ਹੀ ਸੂਝਵਾਨ ਤੇ ਸੁਲਝੇ ਹੋਏ ਇਨਸਾਨ ਨੇ ਸਾਡੇ ਸਰਪੰਚ ਸਾਹਿਬ। ਬਾਈ ਨੇ ਥੋੜਾ ਜਿਹਾ ਸਰਪੰਚ ਸਾਹਿਬ ਨੂੰ ਆਖਿਆ, ਸਰਪੰਚ ਸਾਹਿਬ ਨੇ ਜਦੋਂ ਅਨਾਉਂਸਮੈਂਟ ਕਰਾਈ ਨਾ, ਆ ਤੁਹਾਡੇ ਸਾਹਮਣੇ ਹੈ ਨਾ, ਸੌ ਦੋ ਸੌ ਵਿੱਚ ਬਜ਼ੁਰਗ ਮਾਤਾ ਬੰਦੇ ਸਾਰੀ ਏਜ ਦੇ ਹਨਾ, ਤੁਸੀਂ ਦੇਖ ਲਓ ਵੀ ਇੰਨੀ ਗਰਮੀ ਦੇ ਵਿੱਚ ਕਿਵੇਂ ਸੇਵਾ ਕਰਨ। ਪਿੰਡ ਬਹੁਤ ਜ਼ਿਆਦਾ ਸਹਿਯੋਗ ਕਰ ਰਿਹਾ ਜੀ, ਸਰਪੰਚ ਸਾਹਿਬ ਬਹੁਤ ਸਹਿਯੋਗ ਦੇ ਰਹੇ ਨੇ ਸਾਨੂੰ, ਤਕਰੀਬਨ ਸਾਰਾ ਪਿੰਡ ਬਹੁਤ ਵਧੀਆ।
ਤਾਂ ਤਿਆਰੀਆਂ ਸ਼ੁਰੂ ਕਰਤੀਆਂ ਹੁਣ ਤੋਂ ਹੀ?
ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ ਅੱਜ ਤੋਂ। ਹਾਂਜੀ, ਟੈਂਟ ਦਾ ਸਮਾਨ ਆ ਚੁੱਕਿਆ ਜੀ, ਸਫਾਈ ਦਾ ਕੰਮ ਚੱਲ ਪਿਆ।
ਲੋਕਾਂ ਨੂੰ ਕੀ ਅਪੀਲ ਕਰਨੇ ਚਾਹੋਗੇ ਜਿਹੜੇ ਲਾਗੇ ਦੇ ਪਿੰਡ ਨੇ ਜਾਂ ਫਿਰ ਹੋਰ ਨੇ?
ਲੋਕਾਂ ਨੂੰ ਅਪੀਲ ਇਹੀ ਹੈ ਜੀ ਵੀ ਜਿੱਦਾਂ ਉਰੇ ਦਾ ਨਗਰ ਸਾਨੂੰ ਸਹਿਯੋਗ ਦੇ ਰਿਹਾ ਹੈਗਾ, ਹੋਰ ਪਿੰਡਾਂ 'ਚ ਵੀ ਨੌਜਵਾਨ ਜਾਂ ਕਲੱਬ ਇਦਾਂ ਦੇ ਜਿਹੜਾ ਵਿਆਹਾਂ ਦਾ ਪ੍ਰੋਗਰਾਮ ਉਹ ਜ਼ਰੂਰ ਕਰਨ, ਤੇ ਖੇਡਾਂ ਦਾ ਸਿਸਟਮ ਤੁਹਾਨੂੰ ਪਤਾ ਹੀ ਹੈ, ਥੋੜਾ ਜਿਹਾ ਪਾਰਟੀਬਾਜੀ ਤੋਂ ਉੱਠ ਕੇ, ਤੇ ਇਹੀ ਅਪੀਲ ਆ ਜੀ ਵੀ ਜ਼ਰੂਰ ਇਦਾਂ ਦਾ ਕਾਰਜ ਕਰਨ।
ਤਾਂ ਤਸਵੀਰਾਂ ਦੇਖ ਸਕਦੇ ਹੋ ਸਰਪੰਚ ਸਾਹਿਬ।
ਹਾਂਜੀ, ਓਕੇ।
ਹਾਂਜੀ ਸਰਪੰਚ ਸਾਹਿਬ।
ਇੱਕ ਸਾ- ਸਭ ਤੋਂ ਵੱਡੀ ਗੱਲ ਸਾਡੀ ਖੁਸ਼ੀ ਦੀ ਇਹ ਹੈ ਅ, ਵੀ ਸਰਪੰਚਣੀ ਵੀ ਸਵੇਰ ਦੀ ਸੱਤ ਵਜੇ ਦੀ ਉਰੇ ਲੱਗੀ ਹੋਈ ਆ ਝਾੜੂ ਫੜ ਕੇ, ਆਪ ਤੁਸੀਂ ਦੇਖ ਸਕਦੇ ਹੋ। ਗੀਤ ਵੀ ਹੁਣ ਉਹ ਗਾ ਰਹੇ ਆ ਪਿੱਛੇ, ਉਹ ਵੀ ਦੇਖੋਗੇ। ਪਰ ਮੈਂ ਫਿਰ ਵੀ ਇਲਾਕੇ ਦੇ ਵਿੱਚ ਜਿੰਨੇ ਵੀ ਲਾਗੇ ਲਾਗੇ ਪਿੰਡ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰੇ ਸਰਪੰਚਾਂ ਨੂੰ, ਸਾਰੇ ਪੰਚਾਂ ਨੂੰ ਵੀ ਬਾਈ ਤੁਸੀਂ ਜ਼ਰੂਰ ਆਉਣਾ, ਕਿਉਂਕਿ ਉਹਨਾਂ ਤੱਕ ਅਸੀਂ ਕਾਰਡ ਵੀ ਪਹੁੰਚਾਏ ਹੋਏ ਆ ਸਰਪੰਚਾਂ ਤੱਕ।
ਉਧਰ ਜਾ ਕੇ ਆਵਾਂਗੇ।
ਅਸੀਂ ਇਹ ਬੇਨਤੀ ਹੱਥ ਬੰਨ੍ਹ ਕੇ ਤੁਹਾਡੇ ਚੈਨਲ ਰਾਹੀਂ ਵੀ ਕਰਦੇ ਹਾਂ ਵੀ ਜਿਵੇਂ ਲਾਗੇ ਪਿੰਡ ਨੇ, ਸਾਰੇ ਸਾਰੇ ਪਿੰਡ ਆਓ, ਸਾਰਿਆਂ ਨੂੰ welcome ਹੈ, ਅਸੀਂ ਤੁਹਾਨੂੰ ਉਡੀਕਾਂਗੇ। ਸਾਰਿਆਂ ਦਾ ਮੈਂ ਫੇਰ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਆਪਣੀ ਪੰਚਾਇਤ ਵੱਲੋਂ, ਸਾਰੇ ਮੈਂਬਰ ਸਾਹਿਬਾਂ ਵੱਲੋਂ, ਤੇ ਅਸੀਂ ਬਾਈ ਦੇ ਨਾਲ ਖੜੇ ਹਾਂ।
ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਪੂਰੀ ਪਿੰਡ ਦੀ ਪੰਚਾਇਤ ਹੈ ਜਿਹੜੀ ਤਾਂ ਉਹ ਵੀ ਮੌਜੂਦ ਹੈ। ਤਾਂ ਸਵੇਰ ਤੋਂ ਹੀ ਜਿਹੜੀਆਂ ਤਿਆਰੀਆਂ ਖਿੱਚ ਦਿੱਤੀਆਂ ਨੇ, ਤਾਂ ਇੱਕੀ ਲੜਕੀਆਂ ਦੇ ਵਿਆਹ ਹੋਣ ਜਾ ਰਹੇ ਆ, ਬੜੇ ਵੱਡੇ ਪੱਧਰ ਤੇ ਜਿਹੜਾ ਅਮਰੀਕ ਬਾਈ ਹੋਰੀ ਉਪਰਾਲਾ ਕਰਨ ਜਾ ਰਹੇ ਨੇ। ਤਾਂ ਹੋਰ ਵੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।